ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ludhiana ਤੋਂ ਸਾਂਸਦ ਅਮਰਿੰਦਰ ਸਿੰਘ raja warring ਬੀਤੇ ਕਈ ਦਿਨਾਂ ਬਾਅਦ ludhiana ਸ਼ਹਿਰ ਵਿੱਚ ਵਾਪਸ ਆਏ ਤਾਂ ਰਾਤ ਵੇਲੇ ਹੀ ਸ਼ਿਵ ਸੈਨਾ ਦੇ ਨੇਤਾ sandeep thapar ਗੋਰਾ ਦੇ ਘਰ ਉਹਨਾਂ ਦਾ ਹਾਲ ਚਾਲ ਜਾਣਨ ਪਹੁੰਚੇ। ਦੱਸ ਦਈਏ ਕਿ ਇਸ ਮੌਕੇ raja warring ਪੱਤਰਕਾਰਾਂ ਦੇ ਸਵਾਲਾਂ ਤੋਂ ਕਿਨਾਰਾ ਕਰਦੇ ਨਜ਼ਰ ਆਏ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਹਾਲ ਚਾਲ ਜਾਣਨ ਦੇ ਵਿੱਚ ਇੰਨੀ ਦੇਰੀ ਕਿਉਂ ਲੱਗੀ ਜਾਂ ਸ਼ਹਿਰ ਵਿੱਚ ਹਜੇ ਤੱਕ ਸਾਂਸਦ ਦਾ ਕੋਈ ਵੀ ਸਥਾਈ ਦਫ਼ਤਰ ਕਿਉਂ ਨਹੀਂ ਬਣਿਆ, ਤਾਂ ਇਸ ਮੌਕੇ raja warring ਨੇ ਕੋਈ ਵੀ ਜਵਾਬ ਨਹੀਂ ਦਿੱਤਾ ਤੇ ਪੱਤਰਕਾਰਾਂ ਤੋਂ ਕਿਨਾਰਾ ਕਰਦੇ ਹੋਏ ਚਲੇ ਗਏ। ਇਸ ਮੌਕੇ sandeep thapar ਗੋਰਾ ਨੇ ਕਿਹਾ ਕਿ 3 ਤੋਂ 5 ਮਿੰਟਾਂ ਦੇ ਅੰਦਰ ਅੰਦਰ raja warring ਉਹਨਾਂ ਦੇ ਘਰੋਂ ਚਲੇ ਗਏ। ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਸਿਰਫ ਇਹੀ ਗੱਲ ਪੁੱਛੀ ਕਿ ਜਿਨ੍ਹਾਂ ਨੇ ਉਸ ਤੇ ਹਮਲਾ ਕੀਤਾ ਹੈ ਉਹਨਾਂ ਨਾਲ ਕੀ ਗੱਲਬਾਤ ਹੋਈ ਸੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਮੇਰੇ ਨਾਲ ਹੋਰ ਕੋਈ ਵੀ ਗੱਲ ਨਹੀਂ ਕੀਤੀ, ਜਿਸ ਤੋਂ sandeep thapar ਗੋਰਾ ਜ਼ਿਆਦਾ ਖੁਸ਼ ਨਹੀਂ ਨਜ਼ਰ ਆਏ। ਇਸ ਮੌਕੇ ਹਿੰਦੂ ਨੇਤਾ ਵੀ ਨਿਰਾਸ਼ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਹੈ ਕਿ ਸਾਂਸਦ ਨੂੰ ਤੁਰੰਤ ਹਾਲ ਪੁੱਛਣ ਆਉਣਾ ਚਾਹੀਦਾ ਸੀ, ਪਰੰਤੂ ਉਹ ਘਟਨਾ ਦੇ 13 ਦਿਨਾਂ ਬਾਅਦ ਪਹੁੰਚੇ ਨੇ, ਜਿਸ ਨਾਲ ਕਿ ਪੀੜਤ ਦੇ ਮਨ ਨੂੰ ਠੇਸ ਪਹੁੰਚੀ ਹੈ। ਉਹਨਾਂ ਨੇ ਕਿਹਾ ਕਿ ਪਰਿਵਾਰ ਵੀ ਆਰਥਿਕ ਤੌਰ ਤੇ ਕਮਜ਼ੋਰ ਹੋ ਚੁੱਕਿਆ ਹੈ, ਕਿਉਂਕਿ ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਵਿਅਕਤੀ ਮੰਜੇ ਤੇ ਪਿਆ ਹੈ। ਇਸ ਲਈ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਆਰਥਿਕ ਮਦਦ ਦਾ ਵੀ ਆਸ਼ਵਾਸਨ ਨਹੀਂ ਦਿੱਤਾ। ਤੇ ਇਸ ਮੌਕੇ ਹਿੰਦੂ ਨੇਤਾਵਾਂ ਨੇ ਅਤੇ sandeep thapar ਗੋਰਾ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਰੂਟੀਨ 'ਚ ਹਾਲ ਚਾਲ ਪੁੱਛਣ ਆਏ ਸੀਗੇ।
ਜੀ।
ਜਾਣਾ ਤਾਂ ਇਹਨਾਂ ਨੂੰ ਪਹਿਲਾਂ ਚਾਹੀਦਾ ਸੀ, ਪਰ ਚਲੋ ਦੇਰ ਨਾਲ ਆਏ।
ਕਿਉਂਕਿ ਲੁਧਿਆਣੇ ਜੀ।
ਕੋਈ ਖਾਸ ਕੋਈ ਖਾਸ ਉਹ ਗੱਲ, ਬਸ ਹਾਲ ਚਾਲ ਪੁੱਛ ਕੇ ਚਲੇ ਗਏ ਆਪਣੇ।
ਜਿਸ ਹਿਸਾਬ ਨਾਲ ਲੁਧਿਆਣੇ ਇੰਨਾ ਵੱਡਾ ਕਾਂਡ ਹੋਇਆ ਸੀਗਾ ਤੇ ਉਸ ਹਿਸਾਬ ਨਾਲ ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਐਮਪੀ ਹੋਣ ਦੇ ਨਾਤੇ ਇੱਕ ਜ਼ਿੰਮੇਵਾਰੀ ਬਣਦੀ ਸੀ, ਸਾਰੇ ਕੰਮ ਛੱਡ ਕੇ ਪਹਿਲਾਂ ਲੁਧਿਆਣੇ ਆਉਣਾ ਚਾਹੀਦਾ ਸੀ?
ਬਿਲਕੁਲ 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 ਇਹਨਾਂ ਨੂੰ ਬਿਲਕੁਲ ਇਹਨਾਂ ਨੂੰ ਆਉਣਾ ਚਾਹੀਦਾ ਸੀਗਾ।
ਜ਼ਿੰਮੇਵਾਰੀ ਤੋਂ ਭੱਜੇ ਨਜ਼ਰ ਆਏ।
ਚਲੋ ਮੈਂ ਤਾਂ ਹੁਣ ਬਿਮਾਰ ਪਿਆ, ਕੀ ਕਹਿ ਸਕਦਾ, ਠੀਕ ਹੈ ਨਾ, ਆਉਣਾ ਚਾਹੀਦਾ ਸੀ। ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਕੁਛ ਉਹਨਾਂ ਦੇ ਵਿਰੁੱਧ ਬੋਲੇ ਸੀ? ਮੈਂ ਕਿਹਾ ਜੀ ਮੈਨੂੰ ਤਾਂ ਨਹੀਂ ਲੱਗਦਾ ਮੈਂ ਬੋਲਿਆ, ਮੈਂ ਤਾਂ ਜੋ ਬੋਲਿਆ ਸੀਗਾ ਸਾਰੀ ਸੋਸ਼ਲ ਮੀਡੀਆ 'ਤੇ ਵੀ ਪਿਆ, ਅਖਬਾਰਾਂ 'ਚ ਵੀ ਪਿਆ, ਸਭ ਕੁਛ ਪਿਆ।
ਜੀ।
ਜੇ ਮੈਂ ਕੁਛ ਗਲਤ ਬੋਲਿਆ ਤਾਂ ਮੈਨੂੰ ਦੱਸਿਆ ਜਾਵੇ।
ਜੀ।
ਥਾਪਰ ਸਾਹਿਬ, ਕੋਈ ਆਸ਼ਵਾਸਨ ਦਿੱਤਾ ਉਹਨਾਂ ਨੇ ਕਿ ਵੀ
ਨਾ ਜੀ ਨਾ,
ਜਿਵੇਂ ਜਿਵੇਂ ਕਿ
ਸਿਰਫ ਉੱਦਾਂ?
ਕੋਈ ਨਹੀਂ, ਬਸ ਪੁੱਛ ਕੇ ਚਲੇ ਗਏ।
ਹੁਣ ਤੁਸੀਂ ਹਸਪੀਟਲ ਵੀ ਰਹੇ ਹੋ ਤੇ ਕਾਫੀ ਪਰਿਵਾਰ ਦਾ ਆਰਥਿਕ ਤੌਰ ਤੇ ਵੀ ਖਰਚ ਬਹੁਤ ਹੋਇਆ ਹੋਣਾ, ਕਿਤੇ ਨਾ ਕਿਤੇ ਇਹਨਾਂ ਨੇ ਕਿਹਾ ਹੋਵੇ ਕਿ ਐਮਪੀ ਹੋਣ ਦੇ
ਕੋਈ
ਕੁਛ ਨਹੀਂ ਜੀ, ਕੁਛ ਕੁਛ ਨਾ ਜੀ ਨਾ, ਕੁਛ ਨਹੀਂ, ਨਹੀਂ, ਕੋਈ ਕੋਈ ਫੰਡ ਨਹੀਂ ਜੀ, ਕੋਈ
ਨਾਤੇ ਜਾਂ ਕੋਈ ਸਰਕਾਰ ਵੱਲੋਂ ਜਾਂ ਐਮਪੀ ਫੰਡ ਚੋਂ ਕੁਛ ਨਾ ਕੁਛ ਰਾਹਤ ਦਿੱਤੀ ਜਾਵੇ ਪਰਿਵਾਰ ਨੂੰ।
ਥਾਪਰ ਸਾਹਿਬ, ਕ੍ਰਾਈਮ ਬਾਰੇ ਕੁਝ ਕਿਹਾ ਕਿ ਜਿਸ ਤਰ੍ਹਾਂ ਤੁਹਾਡੇ ਤੇ ਹਮਲਾ ਹੋਇਆ ਸੀ, ਕੋਈ ਵੀ ਉਹਨਾਂ ਤੇ ਠੱਲ ਪਈ, ਕੋਈ ਇਸ ਬਾਰੇ ਗੱਲ ਕੀਤੀ ਉਹਨਾਂ ਨੇ?
ਕੁਛ ਵੀ ਨਹੀਂ ਕੀਤੀ ਜੀ ਉਹਨਾਂ ਨੇ, ਬਸ ਆਪਣੀ ਗੱਲ ਕਰਕੇ ਚਲੇ ਗਏ ਵੀ ਆਪਾਂ ਨੂੰ ਉਹ ਨਹੀਂ ਕਰਨਾ ਚਾਹੀਦਾ, ਆਪਾਂ ਵੀ ਇਕੱਠੇ ਮਿਲ ਕੇ ਰਹਿਣਾ ਚਾਹੀਦਾ। ਬਸ ਜਿਹੜੀ ਇੱਕ ਰੂਟੀਨ ਦੇ ਜਿਹੜੇ ਹੁੰਦੇ ਆ ਲੀਡਰਾਂ ਵਾਲੇ ਭਾਸ਼ਣ, ਉਹੀ ਬਸ
ਹੂੰ ਹੂੰ ਬਸ ਉਹੀ ਨੇਤਾਗਿਰੀ ਕਰਨ ਆਏ ਸੀਗੇ।
ਕਹਿ ਸਕਦੇ।
ਤੁਸੀਂ ਵੈਸੇ ਸਹਿਮਤ ਸੀ ਥਾਪਰ ਸਾਹਿਬ raja warring ਤੋਂ ਜਦੋਂ ਆਏ, ਉਹ ਸਹਿਮਤ ਸੀ ਉਹਨਾਂ ਦੇ ਆਉਣ ਤੋਂ?
ਮੈਂ ਤਾਂ ਬਿਮਾਰ ਪਿਆ ਜੀ, ਮੇਰੇ ਨੂੰ ਤਾਂ ਮੈਂ ਕਿਸੇ ਨੂੰ ਰੋਕ ਥੋੜ੍ਹੀ ਸਕਦਾ।
ਜੀ ਜੀ
ਕੋਈ ਵੀ ਆ ਸਕਦਾ ਮੇਰੇ ਲਈ।
ਜੀ।
ਮੈਨੂੰ ਤਾਂ ਹੁਣ ਇਹਦੇ ਵਿੱਚ ਮੈਂ ਨਾ ਤਾਂ ਕੋਈ ਰਾਜਨੀਤੀ ਕਰਨੀ ਹੈ ਨਾ ਕੁਛ ਹੋਰ। ਜਿਨ੍ਹਾਂ ਨੇ ਕਰਨੀ ਹੈ ਉਹ ਕਰਨ, ਮੈਂ ਕੀ ਕਰ ਸਕਦਾ।
ਕੋਈ ਵਿਸ਼ੇਸ਼ ਤੇ ਖਾਸ ਗੱਲ ਨਹੀਂ ਹੋਈ ਕੋਈ?
ਕੋਈ ਗੱਲ ਨਹੀਂ ਹੋਈ ਜੀ, ਕੋਈ ਕੁਛ ਨਹੀਂ ਹੋਈ। ਬਾਕੀ ਤੁਹਾਨੂੰ ਪਤਾ, ਤੁਸੀਂ ਲੋਕ ਬਾਹਰ ਖੜ੍ਹੇ ਸੀ, ਮੈਨੂੰ ਨਹੀਂ ਪਤਾ ਤੁਹਾਡੇ ਨਾਲ ਕੀ ਗੱਲ ਹੋਈ, ਕੀ ਨਹੀਂ ਹੋਈ।
ਜੀ।
ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ, ਉਹ ਸਾਰੇ ludhiana ਵਾਸੀਆਂ ਨੇ ਵੋਟਾਂ ਪਾਈਆਂ, ਕਿਸੇ ਨੇ ਪਾਈਆਂ, ਕਿਸੇ ਨੇ ਨਹੀਂ ਪਾਈਆਂ, ਇਹ ਸੈਪਰੇਟ ਇਸ਼ੂ ਹੈ।
ਜੀ ਜੀ।
ਉਸੇ ਵਕਤ ਐਮਪੀ ਸਾਹਿਬ ਨੂੰ ਆਉਣਾ ਚਾਹੀਦਾ ਸੀ, ਪਰ ਮੇਰਾ ਘਰ ਹੈ, ਥਾਪਰ ਸਾਹਿਬ ਮੇਰੇ ਭਰਾ ਨੇ, ਅੱਜ ਆਏ ਹੈ ਅਤੇ ਅਸੀਂ ਘਰ ਆਏ ਨੂੰ ਅਸੀਂ ਕੁਛ ਨਹੀਂ ਕਹਿ ਸਕਦੇ।
ਜੀ।
ਅਤਿਥੀ ਦੇਵੋ ਭਵ, ਅਸੀਂ ਉਸ 'ਤੇ ਕੁਛ ਟਿੱਪਣੀ ਬਹੁਤੀ ਨਹੀਂ ਕਰ ਸਕਦੇ, ਪਰ ਮਨ ਨੂੰ ਪੀੜਾ ਬਹੁਤ ਹੈ ਕਿਉਂਕਿ ਇੱਕ ਅੱਜ ਹਿੰਦੂ 'ਤੇ ਐਸਾ ਹਮਲਾ ਹੋਇਆ, ਉਹ ਜਿਹੜੇ ਪਗੜੀ ਧਾਰੀ ਹੈ ਉਹ ਆ ਕੇ ਹਾਲ ਨਾ ਪੁੱਛਣ, ਇੱਥੇ ਕਿਤੇ ਨਾ ਕਿਤੇ ਕੋਈ ਬੋ ਐਸੀ ਆਉਂਦੀ ਹੈ ਜਿਹੜੀ ਅੱਛੇ ਸੰਕੇਤ ਨਹੀਂ ਦਿੰਦੀ ਸਮਾਜ ਔਰ ludhiana ਨਿਵਾਸੀਆਂ ਦੇ ਲਈ।
ਜੀ ਜੀ।
ਕਿਹਾ ਜਾਵੇ ਖਾਨਾ ਪੂਰਤੀ ਇਕੱਲੀ ਕੀਤੀ ਹੈ।
ਕਿਹਾ ਜਾ ਸਕਦਾ।
ਪਹਿਲਾਂ ਗਵਰਨਰ ਵੀ ਆਏ ਸੀਗੇ, ਉਹਨਾਂ ਨੇ ਵੀ ਉਹਨਾਂ ਨਾਲ ਜਾ ਕੇ ਮੁਲਾਕਾਤ ਨਹੀਂ ਕੀਤੀ। ਅੱਜ raja warring ਆਏ ਨੇ, ਉਹਨਾਂ ਨੇ ਵੀ ਕਹਿੰਦੇ ਵੀ ਕੋਈ ਖਾਸ ਗੱਲਬਾਤ ਨਹੀਂ ਕੀਤੀ। ਕੀ ਲੱਗ ਰਿਹਾ ਕਿ ਕਿਉਂ ਨਹੀਂ ਮਿਲੇ?
ਦੇਖੋ, ਜਦੋਂ ਗਵਰਨਰ ਸਾਹਿਬ ਆਏ ਉਸ ਵੇਲੇ ਇਹ ਥਾਪਰ ਸਾਹਿਬ ਬਹੁਤੇ ਠੀਕ ਨਹੀਂ ਸੀ, ਸੀਰੀਅਸ ਕੰਡੀਸ਼ਨ 'ਚ ਸੀ। ਉਹਨਾਂ ਦੀ ਮਿਸਿਜ਼ ਨੂੰ, ਉਹਨਾਂ ਦੇ ਪਰਿਵਾਰ ਨੂੰ ਬੁਲਾਇਆ ਗਿਆ ਸੀ, ਪਰ ਉਹ ਆਪਣੇ ਇੱਕ ਪਤੀ ਨੂੰ ਛੱਡ ਕੇ ਉਹ ਔਰਤ ਕਿੱਦਾਂ ਜਾ ਸਕਦੀ ਸੀ? ਉਹ ਮੁਮਕਿਨ ਨਹੀਂ ਸੀ।
ਜੀ।
ਗਵਰਨਰ ਸਾਹਿਬ ਪਿਤਾ ਸਮਾਨ ਨੇ ਉਹਨਾਂ ਦੇ, ਅਤੇ ਜੇ ਫਿਰ ਕਿਸੇ ਵੇਲੇ ਟਾਈਮ ਮਿਲਿਆ ਜਾਂ ਜਾਊਗੇ, ਉਹ ਆਪਣੀ ਵਿਆਖਿਆਨ ਦੱਸ ਕੇ ਆਉਣਗੇ, ਕਿਉਂਕਿ ਗਵਰਨਰ ਸਾਹਿਬ ਨੂੰ ਵਨ ਟ੍ਰੈਫਿਕ ਵਨ ਸਾਈਡ ਚੱਲਿਆ, ਜੋ ਸੀਪੀ ਸਾਹਿਬ ਨੇ ਜਾਂ ਡੀਸੀ ਸਾਹਿਬ ਨੇ ਗਾਈਡ ਕੀਤਾ ਉਹਦੇ ਮੁਤਾਬਕ ਉਹਨਾਂ ਕੋਲ ਫੀਡਬੈਕ ਪਹੁੰਚਿਆ। ਜਦੋਂ ਟੂ ਵੇ ਚੱਲੇਗਾ ਤੇ ਗਵਰਨਰ ਸਾਹਿਬ ਨੂੰ ਸਾਰੀ ਚੀਜ਼ ਪਤਾ ਚੱਲ ਜਾਏਗੀ ਵੀ ਥਾਪਰ ਸਾਹਿਬ ਦੀ ਮਿਸਿਜ਼ ਕੀ ਕਹਿਣਾ ਚਾਹੁੰਦੀ, ਥਾਪਰ ਸਾਹਿਬ ਕੀ ਕਹਿਣਾ ਚਾਹੁੰਦੇ ਆ, ਹਿੰਦੂ ਸਮਾਜ ਕੀ ਕਹਿਣਾ ਚਾਹੁੰਦਾ।
ਤੇ ਜੇ ਗੱਲ ਕਰੀਏ raja warring ਦੀ, ਕਿਤੇ ਨਾ ਕਿਤੇ ਉਹ ਕੋਈ ਆਸ਼ਵਾਸਨ ਦੇ ਕੇ ਗਏ ਹੈ ਕਿ ਪਰਿਵਾਰ ਆਰਥਿਕ ਤੌਰ ਤੇ ਵੀ ਕਮਜ਼ੋਰ ਹੋ ਗਿਆ ਹੋਣਾ, ਕਿਉਂਕਿ ਡੀਐਮਸੀ 'ਚ ਕਾਫੀ ਖਰਚਾ ਆ ਜਾਂਦਾ।
ਦੇਖੋ, ਇਹ ਚੀਜ਼ ਸੁਭਾਵਿਕ ਹੈ, ਜਦੋਂ ਪਰਿਵਾਰ ਦਾ ਮੋਢੀ ਇੱਕ ਬੈੱਡ 'ਤੇ ਪੈ ਜਾਵੇ ਅਤੇ ਆਰਥਿਕ ਤੰਗੀ, ਆਰਥਿਕ ਪ੍ਰੋਬਲਮ ਤਾਂ ਸੁਭਾਵਿਕ ਆਉਣੀ ਆਉਣੀ ਹੈ। ਲੇਕਿਨ ਐਸਾ ਕੋਈ ਆਸ਼ਵਾਸਨ ਉਹਨਾਂ ਨੇ ਨਹੀਂ ਦਿੱਤਾ। ਸਿੰਪਲ ਹਾਲ ਚਾਲ ਉਹਨਾਂ ਨੇ ਪੁੱਛਿਆ ਅਤੇ ਪੁੱਛ ਕੇ ਉਹ ਵਾਪਸ ਚਲੇ ਗਏ।